ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਵਿੰਦਰ ਸਿੰਘ ਮਾਖਾ, Punarnava Punjab Healthcare ਤੋਂ। ਅੱਜ ਅਸੀਂ Punarnava Punjab Healthcare ਦੀ ਪੀਐਨਪੀ ਹਸਪੀਟਲ ਰੱਲਾ ਵਾਲੀ ਬ੍ਰਾਂਚ ਦੇ ਵਿੱਚ ਬੈਠੇ ਹਾਂ। ਸਾਡੇ ਕੋਲ ਪੇਸ਼ੈਂਟ ਆਏ ਨੇ ਰਸ਼ਪਾਲ ਕੌਰ ਜੀ, ਇਹਨਾਂ ਨੂੰ ਪੁੱਛਦੇ ਹਾਂ ਇਹ ਕਿੱਥੋਂ ਆਏ ਨੇ। ਹਾਂਜੀ ਰਸ਼ਪਾਲ ਕੌਰ ਜੀ, ਕਿੱਥੋਂ ਆਏ ਹੋ ਤੁਸੀਂ?
ਬਖਸ਼ੀਵਾਲ ਤੋਂ ਜੀ।
ਬਖਸ਼ੀ ਵਾਲਾ ਕਿੱਥੇ ਰਹਿ ਜਾਂਦਾ ਜੀ ਇਹ?
ਬਰੇਟਿਆਂ ਕੋਲ ਰਹੇ।
ਬਰੇਟਿਆਂ ਕੋਲੇ। ਕਾਫੀ ਦੂਰੋਂ ਸਾਡੇ ਕੋਲ ਆਉਂਦੇ ਨੇ। ਕੀ ਤੁਹਾਨੂੰ ਤਕਲੀਫ ਸੀ?
ਸਾਨੂੰ ਜੀ ਉਹ ਤੁਸੀਂ ਸਾਰੇ ਅੰਗ ਪੈਰ ਦੁਖਦੇ ਜੀ, ਹੱਥ ਪੈਰ ਸਾਰੇ।
ਠੀਕ ਹੈ।
ਹਾਂਜੀ, ਹੁਣ ਵਧੀਆ ਨਾਰਮਲ, ਵਧੀਆ ਠੀਕ ਆ ਜੀ ਸਾਰੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਪਹਿਲਾਂ ਤੁਸੀਂ ਕਿੱਥੋਂ ਕਿੱਥੋਂ ਮੈਡੀਸਨ ਲਈ ਹੈ?
ਪਹਿਲਾਂ ਅਸੀਂ ਜੀ ਇਥੋਂ ਮਾਨਸਾ ਤੋਂ, ਕਾਂਸ਼ਾ ਡਾਕਟਰ ਤੋਂ।
ਠੀਕ ਹੈ।
ਸੰਗਰੂਰ ਤੋਂ ਜੀ ਅਸੀਂ।
ਠੀਕ ਹੈ।
ਫਿਰ ਅਸੀਂ ਜਾਖਲ ਤੋਂ ਜੀ।
ਓਕੇ, ਤੇ ਪਹਿਲਾਂ ਦਵਾਈ ਦੇ ਨਾਲ ਤੁਹਾਨੂੰ ਟੋਹਾਣੇ ਤੋਂ ਵੀ ਲਈ ਹੈ।
ਤੋਂ ਜੀ।
ਪਹਿਲਾਂ ਦਵਾਈ ਨਾਲ ਤੁਹਾਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਸੀ?
ਹਾਂਜੀ, ਜਮੀ ਫਰਕ ਨਹੀਂ ਪੈਂਦਾ, ਦੁਖੀ ਜਾਂਦੇ ਤੇ ਹੱਥ ਪੈਰ ਵੀ, ਸਾਦਾ ਹੀ ਬੈਠੀ ਰਹਿੰਦੀ ਸੀ ਰਜਾਈ 'ਚ।
ਠੀਕ ਹੈ, ਤੁਰਨ ਫਿਰਨ ਦੇ ਵਿੱਚ ਵੀ ਦਿੱਕਤ ਆਉਂਦੀ ਸੀ?
ਹਾਂਜੀ, ਦਿੱਕਤ ਆਉਂਦੀ ਸੀ ਜੀ।
ਠੀਕ ਹੈ, ਠੀਕ ਹੈ।
ਬਾਥਰੂਮ ਵੀ ਨਹੀਂ ਹੁੰਦਾ ਸੀ ਜੀ।
ਓਕੇ ਓਕੇ ਹੁਣ ਤੁਹਾਨੂੰ ਸਾਡੇ ਕੋਲ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿੰਨਾ ਤੁਹਾਨੂੰ ਫਰਕ ਹੈ?
ਹੁਣ ਸਾਨੂੰ ਜਿਵੇਂ ਬਿਲਕੁਲ ਫਰਕ ਹੈ ਜੀ।
ਬਿਲਕੁਲ ਠੀਕ ਹੈ।
ਹਾਂਜੀ।
ਹਾਂਜੀ ਦੋਸਤੋ, ਇਹ ਆਰਏ ਫੈਕਟਰ ਇਹਨਾਂ ਦਾ ਕਾਫੀ ਜ਼ਿਆਦਾ ਰਹਿੰਦਾ ਸੀ। ਤੁਹਾਡਾ ਗਠੀਆ ਪਤਾ ਕਿੰਨਾ ਰਹਿੰਦਾ ਸੀਗਾ?
ਹਾਂਜੀ, ਗਠੀਆ ਬਹੁਤ ਜ਼ਿਆਦਾ।
ਜ਼ਿਆਦਾ ਆਰਏ ਫੈਕਟਰ ਇਹਨਾਂ ਦਾ ਰਹਿੰਦਾ ਸੀ। ਰਿਊਮੇਟਾਇਡ ਆਰਥਰਾਈਟਿਸ ਦਾ ਕੇਸ ਸੀ ਕਲਾਸੀਕਲ। ਇਹਨਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਸੀ, ਹੱਡਾਂ ਅ, ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਜਕੜਨ ਰਹਿੰਦੀ ਸੀ, ਜਕੜਨ ਬਹੁਤ ਜ਼ਿਆਦਾ ਸੀ। ਸੋ ਹੁਣ ਮੈਡੀਸਨ ਇਹਨਾਂ ਦੀ ਅੱਜ ਅਸੀਂ ਲਾਸਟ ਵਾਰ ਦੇ ਰਹੇ ਹਾਂ। ਅ, ਇਸ ਤੋਂ ਬਾਅਦ ਇੱਕ ਵਾਰ ਇਹ ਫੋਲੋ ਅਪ ਤੇ ਆਉਣਗੇ ਮਹੀਨੇ ਬਾਅਦ, ਤੇ ਮੈਡੀਸਨ ਤਕਰੀਬਨ ਇਹਨਾਂ ਦੀ ਬੰਦ ਹੋ ਚੁੱਕੀ ਹੈ। ਤੇ ਹੁਣ ਠੰਡ ਦਾ ਮੌਸਮ ਚੱਲ ਰਿਹਾ, ਦਸੰਬਰ ਦਾ ਮਹੀਨਾ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਫਿਰ ਵੀ ਉਸ ਦੇ ਬਾਵਜੂਦ ਵੀ ਗਠੀਏ ਵਾਲੇ ਮਰੀਜ਼ਾਂ ਨੂੰ ਕੋਈ ਵੀ ਦਿੱਕਤ ਨਹੀਂ ਆ ਰਹੀ। ਇਹ ਸਾਰਾ ਆਯੁਰਵੇਦ ਦਾ ਕਮਾਲ ਹੈ। ਸੋ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਆਯੁਰਵੇਦ ਦੇ ਨਾਲ ਜੁੜੋ। ਰਸ਼ਪਾਲ ਕੌਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਹੁਤ ਬਿਲਕੁਲ ਵਧੀਆ ਸੀਗਾ ਸਭ। ਮੈਂ ਕਹਿੰਦਾ ਭੈਣ ਭਾਈ ਉਰੀ ਆਉਣ, ਸਭ ਠੀਕ ਹੋ ਕੇ ਜਾਂਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਹੁਤ ਵਧੀਆ ਹੈ।
ਠੀਕ ਹੈ ਜੀ, ਧੰਨਵਾਦ ਜੀ।